ਮੋਦੀ ਨੇ ਆਪਾਂ ਨੂੰ ਮਜਬੂਰ ਕੀਤਾ ਲਾਈਨਾਂ ਤੇ ਬਹਾਉਣ ਦੀ ਖਾਤਰ ਤੇ ਜਾਂ ਆਪਣੇ ਖੱਟਰ ਸਰਕਾਰ ਨੇ। ਇਸ ਕਰਕੇ ਵੀ ਮੈਂ ਤਾਂ ਉਹ ਚੱਲ ਬਾਹਲਾ ਨਾ ਜਾਂਦਾ ਹੋਇਆ, ਇਹ ਤਾਂ ਆਪਦੀ ਸਮਝ ਮੁਤਾਬਕ ਬੋਲੂੰਗਾ ਵੀ ਜਿਹੜੀਆਂ ਆਪਾਂ ਜਦੋਂ ਜਥੇਬੰਦੀਆਂ ਬਣਾ ਲੈਂਦੇ ਆ ਪਿੰਡਾਂ ਦੇ ਵਿੱਚ, ਆਪਾਂ ਤਾਂ ਸਾਰਿਆਂ ਤੋਂ ਛੋਟੀ ਸੱਤ ਮੈਂਬਰਾਂ ਦੀ ਕਮੇਟੀ ਬਣਾਉਣੇ ਹੁੰਦੇ ਆ। ਤੇ ਇੱਕ ਤਾਂ ਇਹ ਉਦੋਂ ਇਹ ਮੁਹੱਈਆ ਰੱਖਿਆ ਕਰੋ, ਕਈ ਸਾਡੇ ਵਰਕਰ ਵੀ ਜਦੋਂ ਅਸੀਂ ਆਥਣੇ ਫੋਨ ਕਰ ਦਿੰਦੇ ਆ, ਤੜਕੇ ਪੁੱਛਦੇ ਆ, ਪ੍ਰਧਾਨ ਕਿੱਥੇ ਜਾਣਾ, ਕੀ ਪ੍ਰੋਗਰਾਮ ਹੈ। ਵੀ ਜੇ ਆਪਾਂ ਸੱਤ ਬੰਦਿਆਂ ਦੀ ਜਥੇਬੰਦੀ ਬਣਾ ਲੈਂਦੇ ਆ ਤਾਂ ਇਹ ਕਸਮ ਖਾ ਕੇ ਰੱਖਿਆ ਕਰੋ ਵੀ ਜੇ ਆਪਾਂ ਇੱਕ ਬੰਦੇ ਨੂੰ ਇੱਕ ਬੰਦਾ ਵੀ ਸਮਝਾ ਦਿਆਂਗੇ ਤਾਂ ਕੁਝ ਦਿਨਾਂ ਦੇ ਵਿੱਚ ਸੱਤਾਂ ਤੋਂ 14 ਹੋ ਜਾਵਾਂਗੇ। ਜੇ ਉਦੋਂ ਬਾਅਦ ਫੇਰ ਇੱਕ ਬੰਦਾ ਇੱਕ ਬੰਦੇ ਨੂੰ ਜਥੇਬੰਦੀ ਦੀ ਸਮਝ ਸਮਝਾਊਗਾ ਤਾਂ 14 ਦੇ 28 ਹੋਵਾਂਗੇ, 28 ਤੋਂ 56 ਹੋਵਾਂਗੇ। ਜਦੋਂ ਆਪਾਂ ਨੇ ਇਹੀ ਸਾਰਿਆਂ ਨਾਲੋਂ ਵੱਡੀ ਜਿੱਤ ਹੋ ਜਾਂਦੀ ਹੈ ਵੀ ਜਦੋਂ ਆਪਾਂ ਕਿਸੇ ਬੰਦੇ ਨੂੰ ਸਮਝਾ ਦਿੰਦੇ ਆ। ਜਿਵੇਂ ਹੁਣ ਅੱਜ ਵੀ ਆਪਾਂ ਤੜਕੇ ਜਦੋਂ ਆਉਣੇ ਆ ਜਾਂ ਕੱਲ੍ਹ ਦੇ ਅਨਾਉਂਸਮੈਂਟਾਂ ਕਰਦੇ ਆ, ਉਦੋਂ ਜਿਹੜੇ ਸੱਥਾਂ ਵਾਲੇ ਪੁੱਛਦੇ ਆ, ਇਹ ਅੱਜ ਤੁਸੀਂ ਧਰਨਾ ਕਾਹਦਾ ਦਿੰਦੇ ਹੋ, ਦਿੱਲੀ ਤਾਂ ਤੁਸੀਂ ਗਏ ਨਹੀਂ। ਉਹ ਜਿਹੜੇ ਬੰਦੇ ਵਿੱਚ ਸਾਡੇ ਇਹੋ ਜਿਹੇ ਹੁੰਦੇ ਆ, ਕਹਿੰਦੇ ਆ ਸਾਨੂੰ ਤਾਂ ਆਪ ਨਹੀਂ ਪਤਾ, ਸਾਡੇ ਪ੍ਰਧਾਨ ਸਾਹਿਬ ਨੇ ਕਿਹਾ। ਵੀ ਇਹ ਜਿਹੜੇ ਬੰਦੇ ਆਪਣੇ ਪੂਰੇ ਵਰਕਰ ਹੁੰਦੇ ਆ, ਇਹ ਪੂਰੀ ਸਮਝ ਰੱਖਿਆ ਕਰੋ ਤਾਂ ਕਿ ਆਪਾਂ ਉਸ ਬੰਦਿਆਂ ਨੂੰ ਸਮਝਾ ਸਕੀਏ, ਸਮਝਾ ਕੇ ਜਿਹੜੇ ਇਹ ਘੋਲ ਇਕੱਠ ਹੈ ਉਹਨਾਂ ਦੇ ਵਿੱਚ ਲਿਆ ਸਕੀਏ। ਵੀ ਜਿਵੇਂ ਇੱਕ ਤਾਂ ਇਹ ਆਪਣੀ ਕੱਲ੍ਹ ਦੀ ਬੇਨਤੀ ਹੈ ਵੀ ਜਿੰਨੇ ਇੱਥੇ ਆਏ ਹੋ, ਸਾਡੇ ਇੱਧਰਲੇ ਨਥਾਣਾ ਵਾਲਾ ਕਰਨ ਦਾ ਜ਼ਰੂਰ ਕਰਕੇ ਮੈਂ ਬੇਨਤੀ ਕਰਦਾ ਵੀ ਉਹ ਕਸਮ ਖਾ ਕੇ ਜਾਓ, ਇਹਨਾਂ ਚੋਂ ਤੁਸੀਂ ਸਾਰਿਆਂ ਨੇ ਤੜਕੇ ਰਾਮਪੁਰੇ ਜ਼ਰੂਰ ਪਹੁੰਚਣਾ ਤੇ ਇੱਕ ਇੱਕ ਬੰਦਾ ਨਾਲ ਲੈ ਕੇ ਆਉਣਾ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਿਉਂਕਿ ਜਦੋਂ ਆਪਾਂ ਆਪਣੇ ਫਰਜ਼ ਸਮਝਾਂਗੇ ਔਰ ਜਥੇਬੰਦੀ ਦੇ ਸੰਵਿਧਾਨ ਮੁਤਾਬਕ ਜਾਬਤੇ ਦੇ ਵਿੱਚ ਰਹਾਂਗੇ ਤਾਂ ਕਾਮਯਾਬੀ ਮਿਲੂਗੀ। ਇਹ ਆਪਣੇ ਪ੍ਰਧਾਨ ਜੀ ਵੀ ਸਦਾ ਜਦੋਂ ਵੀ ਸਟੇਜ ਤੇ ਬੋਲਦੇ ਆ, ਉਹ ਕਹਿੰਦੇ ਇਕੱਠ ਲੋਹੇ ਦੀ ਲੱਠ, ਇਹ ਇਹਨਾਂ ਦਾ ਉਹ ਨਾਅਰਾ ਹੈਗਾ, ਉਸ ਨੂੰ ਬੁਲੰਦ ਰੱਖਿਆ ਕਰੋ। ਜਿਵੇਂ ਸਾਨੂੰ ਰਾਤ ਹੀ ਜਦੋਂ ਫੋਨ ਗਏ, ਅਸੀਂ ਰਾਤੇ ਰਾਤ ਸੁਨੇਹੇ ਲਾਏ ਤੇ ਬਹੁਤ ਬਹੁਤ ਧੰਨਵਾਦ ਕਰਦੇ ਵੀ ਜਿਹੜੇ ਬੰਦੇ ਸਾਡੇ ਇਸ ਫੌਰੀ ਸੱਦੇ ਦੇ ਉੱਤੇ ਇੱਥੇ ਪਹੁੰਚੇ। ਤੇ ਇਵੇਂ ਜੇਕਰ ਕਿਉਂਕਿ ਮੈਨੂੰ ਰੁੱਖਾ ਵੀ ਕਹਿ ਦਿੰਦੇ ਆ, ਤੇ ਜੇ ਚਲੋ ਮੇਰੇ ਉਹ ਪਿੰਡ ਦੇ ਗੁੱਸਾ ਵੀ ਮੰਨ ਜਾਣਗੇ, ਮੇਰੇ ਇੱਕ ਦੋ ਵਰਕਰ ਹੈਗੇ, ਰਾਤ ਪਹਿਲਾਂ ਮੈਂ ਫੋਨ ਕਰਿਆ, ਤੜਕੇ ਮੈਨੂੰ ਫੇਰ ਫੋਨ ਕਰਕੇ ਕਹਿੰਦੇ ਆ ਅਖੇ ਵੀ ਕੀ ਪ੍ਰੋਗਰਾਮ ਹੈ ਪ੍ਰਧਾਨ? ਮੈਂ ਰਾਤ ਤਾਂ ਤੁਹਾਨੂੰ ਦੱਸਿਆ ਸੀ, ਕਹਿੰਦੇ ਅਸੀਂ ਤਾਂ ਭੁੱਲ ਗਏ। ਵੀ ਇਹ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਜੇਕਰ ਮੈਂ ਗੱਲ ਸੱਚੀ ਕਰਨੀ ਹੈ, ਜਦੋਂ ਮੈਂ ਆਪ ਇਹ ਜੇ ਉੱਤੇ ਉਹ ਕਰ ਦਾਂਗਾ ਵੀ ਜੇ ਆਪਾਂ ਵਾਸ ਕੇ ਚੱਲੀਏ ਤੇ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵੀ ਜਿਹੜੀ ਇਨਸਾਨ ਤੋਂ ਜਿੱਤੀ ਨਾ ਜਾਵੇ, ਕਿਉਂਕਿ ਸ਼ੇਰ ਇੰਨਾ ਤਕੜਾ ਜਾਂ ਐਡੇ ਐਡੇ ਉਹ ਹੁੰਦੇ ਆ ਤੇ ਇੱਕ ਜਿਹੜਾ ਆਦਮੀ ਆ ਉਹਨੂੰ ਕੰਟਰੋਲ ਕਰ ਲੈਂਦਾ। ਤੇ ਇਸ ਲਈ ਇਹ ਜ਼ਰੂਰੀ ਹੈ। ਤੇ ਇੱਕ ਫੇਰ ਅੱਜ ਵੀ ਘਾਟ ਰੜਕ ਰਹੀ ਆ ਮੈਨੂੰ, ਥੋੜ੍ਹਾ ਜਿਹਾ ਇੱਕ ਮੈਨੂੰ ਬਲਾਕ ਦੇ ਮੀਤ ਪ੍ਰਧਾਨ ਹੋਣ ਦੇ ਨਾਤੇ ਵੀ ਬੰਦੇ ਆਪਾਂ ਜ਼ਿਆਦੇ ਆ ਪਰ ਝੰਡੇ ਘੱਟ ਆ।
ਹਰ ਬੰਦੇ ਦੇ ਮੋਢੇ ਦੇ ਉੱਤੇ ਜਦੋਂ ਤੁਸੀਂ ਕੱਲ੍ਹ ਨੂੰ ਰਾਮਪੁਰੇ ਪਹੁੰਚੋ ਤੇ ਅੱਜ ਕਸਮ ਖਾ ਕੇ ਜਾਓ, ਹਰੇਕ ਦੇ ਮੋਢੇ ਤੇ ਇੱਕ ਇੱਕ ਝੰਡਾ ਹੋਣਾ ਜ਼ਰੂਰੀ ਹੈ, ਤਾਂ ਕਿ ਝੰਡੇ ਦੇ ਨਾਲ ਪਤਾ ਲੱਗਦਾ ਵੀ ਠੀਕ ਹੈ ਸਾਡੇ ਵਰਕਰ ਜਾਂਦੇ ਆ ਤੇ ਪੂਰੀ ਉਹਦੀ ਉਹ ਜਾਂਦੀ ਹੈ। ਹੋਰ ਹੁਣ ਸਾਡੇ ਸਟੇਟ ਸੈਕਟਰੀ ਨੇੜੇ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੇ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ ਤੇ ਮਾਫੀ ਚਾਹੁੰਦਾ।
ਇਹਨਾਂ ਨੇ ਬੋਲਣਾ ਜੀ।
2 ਮਿੰਟ ਇਸੇ ਦੇ ਹੋ ਜਾਣਗੇ, 4 ਮਿੰਟ ਉੱਤੋਂ ਦੀ ਹੋ ਜਾਣਗੇ ਤਾਂ।
ਹਾਂ ਵੀ ਕਿਸਾਨ ਭਰਾਵੋ, ਆਪਣਾ ਜਿਹੜਾ ਟਾਈਮ ਹੈ ਉਹ ਹੋਣ ਵਾਲਾ ਹੈ। ਥੱਲੋਂ ਆਪਣੇ ਕਿਸਾਨਾਂ ਦੇ ਵੀ ਆ ਜਾ ਰਹੀ ਹੈ, ਪਰ ਭਰਾਵੋ ਜਿਵੇਂ ਆਪਾਂ ਪਹਿਲਾਂ ਉੱਠ ਖੜੇ ਸੀ, ਜੇ ਕੋਈ ਘਟਨਾ ਵਾਪਰ ਜੇ ਆਪਾਂ ਨੂੰ ਐ ਨਹੀਂ ਪਤਾ ਵੀ ਦਿਨ ਪਰ ਰਾਤ ਲਾਉਣਾ ਪੈ ਜੇ, ਇਹ ਖਿਆਲ ਰੱਖਣਾ ਚਾਹੀਦਾ, ਕਿਉਂਕਿ ਆਗੂ ਬੋਲ ਰਿਹਾ, ਤੁਸੀਂ ਉੱਠ ਕੇ ਤੁਰ ਪਏ। ਤੇ ਮੈਂ ਅੱਜ 2 ਕੁ ਮਿੰਟ ਵਾਸਤੇ ਪਹਿਲਾਂ ਬੋਲਿਆ, ਮੇਰਾ ਡਿਊਟੀ ਲੱਗੀ ਵੀ ਧੰਨਵਾਦ ਕਰਨਾ। ਆਪਾਂ ਸਾਰੇ ਜਿਹੜੇ ਆਗੂ ਹੈ, ਜਿਹੜੇ ਸ਼ੰਭੂ ਬਾਰਡਰ ਤੇ ਆ, ਉਹ ਵੀ ਆਪਦੀ ਫੋਰਸ ਨੂੰ ਦੱਸ ਰਹੇ ਆ ਕਿ ਆਪਾਂ ਜਾਬਤੇ 'ਚ ਰਹਿਣਾ ਹੈ, ਹੋਸ਼ ਦੇ ਵਿੱਚ ਰਹਿਣਾ ਹੈ। ਤੇ ਆਪਾਂ ਕਹਿ ਦਿੰਦੇ ਆ ਕਿ ਜਿਹੜੇ ਆ ਪੁਲਿਸ ਵਾਲੇ ਵੀਰ ਹੈ, ਹਰਿਆਣੇ ਦੀ ਪੁਲਿਸ ਖਾਸ ਕਰਕੇ, ਜਿਵੇਂ ਗੁਰਦੀਪ ਸਿੰਘ ਰਾਮਪੁਰਾ ਨੇ ਦੱਸਿਆ ਕਿ ਇੱਧਰ ਆ ਕੇ ਡਰੋਨਾਂ ਰਾਹੀਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ। ਆਪਾਂ ਨੂੰ ਵੀ ਜਿਹੜੇ ਅਫਸਰ ਬੈਠੇ ਆ, ਚਾਹੇ ਪੰਜਾਬ ਪੁਲਿਸ ਦੇ ਆ ਚਾਹੇ ਹਰਿਆਣਾ ਪੁਲਿਸ ਦੇ ਆ, ਜਿਹੜੇ ਅੰਗਰੇਜ਼ ਦੇ 200 ਸਾਲ ਰਾਜ ਕਰਕੇ ਉਹ ਫੌਜ ਤੇ ਪੁਲਿਸ ਦੇ ਸਿਰ ਤੇ ਕਰ ਗਏ। ਆਪਾਂ ਬੇਸ਼ੱਕ ਸਰਕਾਰ ਦੀ ਡਿਊਟੀ ਕਰਦੇ ਆ, ਪਰ ਆਪਾਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਣੀਆਂ ਵੀ ਜ਼ਮੀਨਾਂ ਜਾਣਗੀਆਂ। ਚੰਦ ਪੈਸਿਆਂ ਦੇ ਪਿੱਛੇ ਆਪਣੀ ਜ਼ਮੀਰ ਨੂੰ ਸਮਝ ਕੇ ਵੀ 100 ਵਾਰੀ ਸੋਚਣਾ ਚਾਹੀਦਾ, ਕਿਉਂਕਿ ਬਜ਼ੁਰਗਾਂ ਦੇ, ਜਿਹੜੀਆਂ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ, ਕਿਉਂਕਿ ਬੱਚੇ ਜਿਹੜੇ ਪੁਲਿਸ ਦੇ ਵਿੱਚ ਹੈ ਜਾਂ ਫੌਜ ਦੇ ਵਿੱਚ ਹੈ, ਉਹ ਦੇਸ਼ ਲਈ ਲੜਦੇ ਆ। ਜਿਹੜੀ ਸਟੇਟ ਦੀ ਪੁਲਿਸ ਹੈ ਉਹ ਆਪਦੇ ਸੂਬੇ ਦੇ ਵਾਸਤੇ। ਇਹ ਸੋਚ ਸਮਝ ਕੇ ਆਪਦੀ ਜ਼ਮੀਰ ਨੂੰ ਆਵਾਜ਼ ਰੱਖ ਕੇ ਸੋਚਣਾ ਚਾਹੀਦਾ ਵੀ ਚੰਦ ਪੈਸਾ ਪਿੱਛੇ ਵੀ ਇਹੋ ਜਿਹੇ ਮੋਦੀ ਦੀ ਜਿਹੜੀ ਹਕੂਮਤ ਹੈ, ਪੰਜਾਬ ਨੂੰ ਐ ਬਣਾਈ ਬੈਠੇ ਜਿਵੇਂ ਪਾਕਿਸਤਾਨ ਦਾ ਹਿੱਸਾ ਹੁੰਦਾ। ਹਰਿਆਣਾ ਤੇ ਪੰਜਾਬ 1964 ਤੋਂ ਪਹਿਲਾਂ ਇਕੱਠਾ ਸੀਗਾ। ਜਿਹੜੀ ਮਾਨਯੋਗ ਹਾਈ ਕੋਰਟ ਉਹਨੇ ਵੀ ਕਹਤਾ ਬੁਨਿਆਦੀ ਹੱਕ ਆ, ਪਰ ਹਰਿਆਣੇ ਦੀ ਪੁਲਿਸ ਉੱਥੇ ਜਿਹੜਾ ਤੁਸੀਂ ਅੰਨ੍ਹਾ ਤਸ਼ੱਦਦ ਦੇਖ ਰਹੇ ਆ, ਉਹ ਕਰ ਰਹੀ ਆ। ਉਹਨਾਂ ਨੇ ਕਰਨਾ ਕਿਉਂ ਨਹੀਂ? ਮੈਂ ਹਰਿਆਣੇ ਪੁਲਿਸ ਦੀ ਉਦਾਹਰਨ ਦਿੰਦਾ ਕਿ ਉਹਨਾਂ ਨੂੰ ਡਿਊਟੀ ਬਦਲੇ ਮੁੱਛਾਂ ਨੂੰ ਤਾ ਦੇਣ ਵਾਸਤੇ 5 ਰੁਪਏ ਦਿੰਦੇ ਆ ਤੁਹਾਨੂੰ। ਤੁਹਾਨੂੰ ਤਾਂ ਪਤਾ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਅਫਸਰ ਬੈਠੇ ਆ ਜਾਂ ਜਿਹੜੇ ਹੋਰ ਨੌਕਰੀ ਕਰਦੇ ਆ, ਮੁੱਛਾਂ ਨੂੰ ਤਾ ਦੇ ਕੇ ਵੀ ਆ ਜਿਹੜੇ ਕਿਰਤੀ ਲੋਕ ਆ ਇਹਨਾਂ ਨੂੰ ਕੁੱਟਣ ਵਾਸਤੇ। ਮੈਂ ਤਾਂ ਇਹੀ ਬੇਨਤੀ ਕਰਦਾ, ਜਿੱਥੇ ਕਿਸਾਨ ਬੇਨਤੀ ਕਰਦੇ ਆ, ਇਹਨਾਂ ਦੇ ਅਧਿਕਾਰੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਉਹਨਾਂ ਨੂੰ ਆਪਦੇ ਜਿਹੜੇ ਥੱਲੇ ਸਿਪਾਹੀ ਨੇ ਜਾਂ ਹੋਰ ਉਹਨਾਂ ਦੇ ਅਧਿਕਾਰੀ ਦੇ ਥੱਲੇ ਕੰਮ ਕਰਦੇ ਆ, ਵੀ ਉਹਨਾਂ ਨੂੰ ਵੀ ਦੇ ਦੇਣਾ ਚਾਹੀਦਾ ਵੀ ਇਹੋ ਜਿਹੇ ਘਿਨਾਉਣੀਆਂ ਜਿਹੜੀਆਂ ਡਰੋਨ ਸਿੱਟਾਂਗੇ ਜਾਂ ਪਲਾਸਟਿਕ ਦੀਆਂ ਗੋਲੀਆਂ ਸਿੱਧੀਆਂ ਮਾਰ ਕੇ ਫੱਟੜ ਕਰਨ ਵਾਲਾ, ਇਹ ਇਨਸਾਨੀਅਤ ਤੌਰ ਤੇ ਬਣਦਾ। ਅਖੀਰ ਦੇ ਵਿੱਚ ਅੱਜ ਮੈਂ ਜਿੰਨੇ ਵੀ ਇੱਥੇ ਰੇਲਾਂ ਦੇ ਜਾਮ ਦੇ ਵਿੱਚ ਪਹੁੰਚੇ ਨੇ, ਸ਼ਹਿਰੀ ਹੈ ਜਾਂ ਆਪਣੇ ਕਿਸਾਨ ਆਗੂ ਹੈ, ਕਿਸਾਨ ਨੇ ਜਾਂ ਪੱਤਰਕਾਰ ਜਾਂ ਹੋਰ ਜਿੰਨੇ ਵੀ ਤਬਕੇ ਇਸ ਘੋਲ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਖਾਸ ਕਰਕੇ ਸ਼ਹਿਰ ਵਾਸੀਆਂ ਦਾ ਤੇ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਜਿਹੜੇ ਗੱਡੀ ਦੇ ਵਿੱਚ ਮੁਸਾਫਰ ਆ ਵੀ ਗੱਡੀਆਂ ਸਾਰੇ ਪੰਜਾਬ ਦੇ ਵਿੱਚ ਰੁਕੀਆਂ ਹੋਈਆਂ, ਅਸੀਂ ਉਹਨਾਂ ਤੋਂ ਮਾਫੀ ਵੀ ਚਾਹੁੰਦਾ, ਸਾਡੀ ਮਜਬੂਰੀ ਹੈ, ਸਾਡਾ ਕੋਈ ਇਰਾਦਾ ਨਹੀਂ ਵੀ ਉਹਨਾਂ ਨੂੰ ਖੱਜਲ ਖੁਆਰ ਕਰੀਏ। ਧੰਨਵਾਦ।
ਧੰਨਵਾਦ ਭਾਈ ਨਾਹਰ ਸਿੰਘ, ਭਾਈ ਰੂਪਾ। ਹੁਣ ਆਪਾਂ ਭਾਈ ਸਮਾਪਤੀ ਕਰਨੀ ਆ ਤੇ ਨਾਅਰੇ ਪੂਰੇ ਜੋਸ਼ ਤੇ ਗੋਸ਼ ਨਾਲ ਲਾਉਣੇ ਆ। ਖੜੇ ਹੋ ਜਾ ਸਾਰੇ, ਖੜ ਕੇ ਨਾਅਰੇ ਲਾ ਦਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਜ਼ਬਰ ਢਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਕੌਣ ਨਹੀਂ ਥੰਮਣਗੇ, ਕਰ ਕਰ ਜੋਦੇ ਜੰਮਣਗੇ। ਸ਼ਹੀਦਾਂ ਸਾਡੀ ਛਾਤ ਤੇ ਜਬਰ ਜ਼ੁਲਮ ਨਹੀਂ ਝੱਲਾਂਗੇ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਕੋਲ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦਾਂ ਸਾਡੀ ਛਾਤ ਤੇ ਪਹਿਰਾ ਦੇਵਾਂਗੇ ਠੋਕ ਕੇ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਇਹੀ ਉਮੀਦ ਰੱਖਦੇ ਹੋਏ ਵੀ ਵੱਧ ਤੋਂ ਵੱਧ ਇਕੱਠ ਕਰਕੇ ਫਿਰ ਆਪਾਂ ਪੂਰਾ ਭਾਰਤ ਬੰਦ ਕਰਨਾ।
ਫਾਰਮ 152 53 ਨੂੰ ਬਣਾਉਣਾ ਜੀ।
ਬੋਲੇ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਓ ਭਾਈ, ਉਹ ਟਾਈਮ ਬਾਹਲਾ ਪਿਆ ਫਲਾ। ਉਹ ਵੀਰਾ, ਕੱਲ੍ਹ ਨੂੰ ਸਾਰਿਆਂ ਨੇ ਦੁੱਧ ਲਿਆਉਣਾ ਦੁੱਧ, ਤੇ ਆਪਾਂ 10:30 ਵਜੇ ਉੱਥੇ ਪਹੁੰਚਣਾ ਚੌਕ ਦੇ ਵਿੱਚ। 10:30 ਟਾਈਮ, 10:30 ਤੇ ਸਾਰਿਆਂ ਨੇ ਦੁੱਧ ਲਿਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੱਲ ਜਿਵੇਂ ਮਰਜ਼ੀ ਕਰ ਲਈ।
ਉਹ ਚੱਲ ਕੋਈ ਨਹੀਂ, ਉਹ ਡਰਾਈਵਰ ਨੂੰ ਪਤਾ ਹੁੰਦਾ, ਆਪਾਂ ਨੂੰ ਨੀ ਡਰ ਜਾ ਲੱਗਦਾ ਹੁੰਦਾ।
ਆਹੀ ਆ ਉਹ ਗੱਟਾ ਆਪਣਾ ਇੱਕ
ਆ ਜਾਂਦਾ ਥੋੜੇ ਚਿੱਟ ਮਖਾ ਕੋਈ ਨਾ ਫੜਦੇ।
ਉਹ ਤਾਂ ਪੱਲਣ ਪਾਇਆ ਵਾ ਸੀ।
ਪੂਰੀ ਸੀ ਆਪਣੀ ਹੋ।
ਆ ਜਾ ਵੀਰੇ। ਅੰਕਲ, ਉਰੇ ਲੈ ਕੇ। ਆ ਸਾਡੀ ਦਾ ਉਹ ਪਤਾ ਨਹੀਂ, ਉਹ ਚੱਕ ਲੈ, ਚੱਕ ਲੈ, ਚੱਕ ਲੈ। ਉਹ ਅਖਬਾਰ ਚਲੋ, ਉਹ ਬੱਲੀ ਵੀ ਕੀ ਯਾਰ। ਹਾਂ, ਇੱਥੇ ਲੈ ਜਾ। ਉਹ ਚੱਕ ਬਾਬਾ, ਉਹਨੂੰ ਤਾਂ ਨਹੀਂ ਫੜਾ ਕੇ।
ਹੁਣ ਤਾਂ ਇਹ ਹੋ ਗਿਆ।